ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਦੇ ਵਿੱਚ ਇੱਕ ਵਾਰ ਫਿਰ ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ ਦਾ ਬਹੁਤ ਬਹੁਤ ਸਵਾਗਤ ਤੇ ਮੈਂ ਤੁਹਾਡਾ ਆਪਣਾ ਅਵਤਾਰ ਨਗਲੀਆਂ। ਤੇ ਦੋਸਤੋ, ਅੱਜ ਦਾ ਜੋ ਮਾਮਲਾ ਤੁਹਾਡੇ ਨਾਲ ਵਿਚਾਰਨਾ, ਉਹ ਵੀ ਬਹੁਤ ਗੰਭੀਰ ਹੈ, ਕਿਉਂਕਿ ਇਹ ਮਾਮਲਾ ਸਾਡੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ, ਸਾਡੀ ਜਮ੍ਹਾਂ ਪੂੰਜੀ ਦੇ ਨਾਲ ਜੁੜਿਆ ਹੋਇਆ, ਕਿਉਂਕਿ ਤੁਸੀਂ ਕੋਈ ਮਕਾਨ ਲੈਣ ਲੱਗਿਆਂ, ਕੋਈ ਜ਼ਮੀਨ ਖਰੀਦਣ ਲੱਗਿਆਂ, ਸਾਲਾਂ ਦੀ ਜਮ੍ਹਾਂ ਪੂੰਜੀ ਤੁਸੀਂ ਲਾ ਦਿੰਦੇ ਹੋ, ਪਰ ਅਜਿਹੇ ਮਾਮਲਿਆਂ ਦੇ ਵਿੱਚ ਬਹੁਤ ਵਾਰ ਠੱਗੀਆਂ ਵੀ ਹੁੰਦੀਆਂ ਹਨ, ਧੋਖੇ ਵੀ ਹੁੰਦੇ ਹਨ, ਕਿਉਂਕਿ ਪ੍ਰਾਪਰਟੀ ਡੀਲਰਾਂ ਦੇ ਭੇਸ ਦੇ ਵਿੱਚ ਬਹੁਤ ਕਾਲੀਆਂ ਭੇਡਾਂ ਨੇ ਜੋ ਹਰ ਖੇਤਰ ਦੇ ਵਿੱਚ ਹੋਇਆ ਕਰਦੀਆਂ ਨੇ। ਪਰ ਜ਼ਮੀਨਾਂ ਦੇ ਰੇਟ ਵਧਣ ਦੇ ਕਾਰਨ ਬਹੁਤ ਪ੍ਰਾਪਰਟੀ ਡੀਲਰ ਜੋ ਧੋਖਾਧੜੀ ਦੇ ਕੰਮਾਂ ਨੂੰ ਮੁੱਖ ਰੱਖ ਕੇ ਕੰਮ ਕਰਦੇ ਨੇ, ਸਾਰੇ ਤਾਂ ਨਹੀਂ, ਪਰ ਬਹੁਤ ਕਾਲੀਆਂ ਭੇਡਾਂ ਨੇ, ਕਿਉਂਕਿ ਅਸੀਂ ਚੰਡੀਗੜ੍ਹ ਦੇ ਨੇੜੇ ਬੈਠੇ ਹਾਂ ਤੇ ਨਵਾਂ ਚੰਡੀਗੜ੍ਹ ਵੀ ਵਸ ਗਿਆ। ਨਿਊ ਚੰਡੀਗੜ੍ਹ ਦੇ ਨੇੜੇ ਨੇੜੇ ਜਾਂ ਨਿਊ ਚੰਡੀਗੜ੍ਹ ਦੇ ਪਿੰਡਾਂ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਧੋਖੇ ਹੋ ਰਹੇ ਨੇ, ਠੱਗੀਆਂ ਹੋ ਰਹੀਆਂ ਨੇ, ਕਿਉਂਕਿ ਨਿਊ ਚੰਡੀਗੜ੍ਹ ਦੇ ਵਿੱਚ ਹਰ ਇੱਕ ਦਾ ਸੁਪਨਾ ਹੈ ਕਿ ਉਹ ਕਿ ਚੰਡੀਗੜ੍ਹ ਦੇ ਵਾਂਗ ਨਿਊ ਚੰਡੀਗੜ੍ਹ ਦੇ ਵਿੱਚ ਆਪਣਾ ਬਸੇਰਾ ਕਰੇ। ਜਿੱਥੇ ਪੰਜਾਬ ਦੇ ਲੋਕ ਨਿਊ ਚੰਡੀਗੜ੍ਹ ਦੇ ਵਿੱਚ ਵਾਸਾ ਕਰ ਰਹੇ ਨੇ, ਉੱਥੇ ਬਹੁਤ ਹੀ ਅਦਰ ਸਟੇਟਾਂ ਤੋਂ ਆ ਕੇ ਲੋਕ ਇੱਥੇ ਜ਼ਮੀਨਾਂ ਖਰੀਦ ਰਹੇ ਨੇ, ਮਕਾਨ ਬਣਾ ਰਹੇ ਨੇ, ਫਲੈਟ ਖਰੀਦ ਰਹੇ ਨੇ, ਖਾਸ ਕਰਕੇ ਜ਼ਿਆਦਾਤਰ ਹਿਮਾਚਲ ਦਾ ਖੇਤਰ, ਕਿਉਂਕਿ ਸਾਡੀਆਂ ਸਰਕਾਰਾਂ ਦਾ ਨਿਕੰਮਾਪਣ ਹੈ, ਘਟੀਆ ਨੀਤੀਆਂ ਨੇ, ਭ੍ਰਿਸ਼ਟ ਲੀਡਰ ਨੇ, ਕਿਉਂਕਿ ਪੰਜਾਬ ਦੇ ਵੱਲ ਜਣਾ ਖਣਾ ਮੂੰਹ ਚੱਕ ਕੇ ਆ ਜਾਂਦਾ, ਜਿਹੜਾ ਮਰਜ਼ੀ ਇੱਥੇ ਜ਼ਮੀਨਾਂ ਖਰੀਦੇ ਆ ਕੇ, ਜਦ ਕਿ ਤੁਸੀਂ ਹਿਮਾਚਲ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਬਾਹਰੋਂ ਬੰਦਾ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ। ਖੈਰ, ਇੱਕ ਅਲੱਗ ਮੁੱਦਾ, ਪਰ ਪਿਛਲੇ ਕਈ ਸਾਲਾਂ ਤੋਂ ਜ਼ਮੀਨਾਂ ਦੇ ਰੇਟ ਅਸਮਾਨ ਚੜ੍ਹੇ ਨੇ, ਤਾਂ ਕਾਲੀਆਂ ਭੇਡਾਂ ਪ੍ਰਾਪਰਟੀ ਡੀਲਰ ਦੇ ਨਾਮ ਤੇ ਠੱਗ ਬਹੁਤ ਨੇ, ਪਿਛਲੇ ਦਿਨੀਂ ਜੰਗਲਾਤ ਵਿਭਾਗ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਆਮ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਤੁਸੀਂ ਧੋਖੇ ਤੋਂ ਬਚੋ, ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨੇੜੇ-ਨੇੜੇ ਵਸ ਰਹੇ ਜੋ ਪਿੰਡ ਨੇ, ਪਹਾੜੀ ਖੇਤਰ ਹੈ, ਜੰਗਲੀ ਖੇਤਰ ਹੈ, ਖੂਬਸੂਰਤੀ ਵਜੋਂ ਬਾਕਮਾਲ ਹੈ, ਕਿਉਂਕਿ ਕੁਦਰਤ ਦੀ ਬਹੁਤ ਵੱਡੀ ਮਿਹਰਬਾਨੀ ਹੈ। ਕੁਦਰਤ ਦੇ ਅਜੀਬ ਨਜ਼ਾਰੇ ਨੇ, ਵਾਤਾਵਰਨ ਬਹੁਤ ਖੂਬਸੂਰਤ ਹੈ। ਪਰ ਬਹੁਤ ਜੋ ਲੋਕ ਕੁਦਰਤ ਨਾਲ ਖਿਲਵਾੜ ਕਰਦੇ ਨੇ, ਜੰਗਲਾਂ ਨੂੰ ਖਤਮ ਕਰ ਰਹੇ ਨੇ, ਉਸਾਰੀਆਂ ਹੋ ਰਹੀਆਂ ਨੇ ਤੇ ਜੰਗਲਾਤ ਵਿਭਾਗ ਵੱਲੋਂ ਨੋਟਿਸ ਜਾਰੀ ਕਰਕੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਕੁਝ ਪਹਾੜੀ ਖੇਤਰ ਦੇ ਪਿੰਡ ਨੇ ਅਤੇ ਉਹਦੇ ਨੇੜੇ ਕੋਈ ਨਿਊ ਚੰਡੀਗੜ੍ਹ ਦੇ ਪਿੰਡ ਨੇ, ਜਿਨ੍ਹਾਂ ਨੂੰ ਪ੍ਰਾਪਰਟੀ ਡੀਲਰ ਧੋਖਾਧੜੀ ਦੇ ਨਾਲ ਵੇਚ ਰਹੇ ਨੇ, ਜਿੱਥੇ ਉਹ ਜ਼ਮੀਨ ਖਰੀਦਣ ਵਾਲਿਆਂ ਨੂੰ ਧੋਖਾ ਦੇ ਰਹੇ ਨੇ, ਜ਼ਮੀਨ ਵਿਕਾਉਣ ਵਾਲਿਆਂ ਨੂੰ ਧੋਖਾ ਦੇ ਰਹੇ ਨੇ, ਉੱਥੇ ਸਰਕਾਰਾਂ ਨਾਲ ਵੀ ਧੋਖਾ ਕਰ ਰਹੇ ਨੇ। ਇਹ ਜਿਹੜੇ ਪਿੰਡ ਨੇ, ਪਹਾੜੀ ਖੇਤਰ ਦੇ ਕੁਝ ਪਿੰਡ ਨੇ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਪਿੰਡ ਨੇ ਤੇ ਇੱਥੇ ਜੰਗਲਾਤ ਨੇ ਲੋਕਾਂ ਨੂੰ ਸੂਚਿਤ ਕੀਤਾ ਨੋਟਿਸ ਜਾਰੀ ਕਰਕੇ ਕਿ ਤੁਸੀਂ ਪ੍ਰਾਪਰਟੀ ਡੀਲਰਾਂ ਦੇ ਧੋਖਾਧੜੀ ਤੋਂ ਬਚੋ, ਕਿਉਂਕਿ ਬਹੁਤ ਪਾਬੰਦੀ ਸ਼ੁਦੀ ਜਿਹੜੀ ਜ਼ਮੀਨ ਹੈ, ਜੋ ਇਹ ਪਿੰਡ ਨੇ, ਉਹਨਾਂ ਦੇ ਵਿੱਚ ਪਿੰਡ ਤਾਰਾਪੁਰ, ਬੂਰਾਣਾ, ਗੋਚਰ, ਸੁਲਤਾਨਪੁਰ, ਪੱਲਣਪੁਰ, ਦੁੱਲਵਾਂ, ਸਿਸਵਾ, ਛੋਟੀ ਬੜੀ ਨੰਗਲ, ਪੜੌਲ, ਮਾਜਰੀਆਂ, ਸਿਉਂਖ, ਪੜਸ਼, ਨਾਡਾ, ਕਰੌਰਾ, ਮਿਰਜ਼ਾਪੁਰ, ਸੈਣੀ ਮਾਜਰਾ, ਮੁੱਲਾਂਪੁਰ ਗਰੀਬਦਾਸ, ਪੜੌਂਜੀਆਂ, ਠਸਕਾ, ਹੁਸ਼ਿਆਰਪੁਰ, ਭੁਖੜੀ, ਮਲਕਪੁਰ। ਇੱਕ ਵਾਰ ਫੇਰ ਤੁਸੀਂ ਨੋਟ ਕਰ ਲਓ ਕਿ ਜੰਗਲਾਤ ਵਿਭਾਗ ਵੱਲੋਂ ਜਿਹੜੇ ਜਿਹੜੇ ਪਿੰਡਾਂ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ। ਇੱਕ ਵਾਰੀ ਮੈਂ ਤੁਹਾਨੂੰ ਇਹ ਵੀ ਜਾਣੂ ਕਰਵਾ ਦਿਆਂ ਕਿ ਜੰਗਲਾਤ ਵਿਭਾਗ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਉਹ ਇਹ ਹੈ ਕਿ SAS ਨਗਰ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਲੈਂਡ ਡਿਵੈਲਪਰ ਹੈ ਜਿਹੜੇ ਵੱਲੋਂ ਪੰਜਾਬ ਐਂਡ ਪ੍ਰੀਜ਼ਰਵੇਸ਼ਨ ਐਕਟ 1900 ਦੀ ਧਾਰਾ 4 ਅਤੇ 5 ਅਧੀਨ ਬੰਦ ਜ਼ਮੀਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਪੱਧਰਾ ਕਰਨ ਅਤੇ ਧੋਖੇ ਨਾਲ ਫਾਰਮ ਹਾਊਸਾਂ ਦੀ ਆੜ ਹੇਠ ਭੋਲੇ ਭਾਲੇ ਖਰੀਦਦਾਰਾਂ ਨੂੰ ਅਜਿਹੀਆਂ ਜ਼ਮੀਨਾਂ ਨੂੰ ਵੇਚਿਆ ਜਾ ਰਿਹਾ ਹੈ। ਕਿਉਂਕਿ ਐਕਟ 1900 ਦੀ ਜਿਹੜੀ ਧਾਰਾ ਹੈ, ਜੰਗਲਾਤ ਵਿਭਾਗ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਐਕਟ 1900 ਦੀ ਧਾਰਾ 4 ਅਤੇ 5 ਅਧੀਨ ਜਿਹੜੀਆਂ ਜ਼ਮੀਨਾਂ ਬੰਦ ਨੇ, ਗੈਰ ਕਾਨੂੰਨੀ ਨੇ, ਮਤਲਬ ਇੱਥੇ ਪਾਬੰਦੀ ਹੈ ਵੀ ਕੋਈ ਵੀ ਇਹਨਾਂ ਨੂੰ ਪੱਧਰੀ ਨਹੀਂ ਕਰ ਸਕਦਾ। ਪਰ ਹੋਇਆ ਕੀ ਹੈ ਵੀ ਹੋ ਕੀ ਰਿਹਾ ਵੀ ਡੀਲਰਾਂ ਦੁਆਰਾ ਲੋਕਾਂ ਨੂੰ ਧੋਖੇ ਦੇ ਨਾਲ ਫਾਰਮ ਹਾਊਸਾਂ ਦੇ ਨਾਂ ਤੇ ਇਹ ਜ਼ਮੀਨਾਂ ਜਿਹੜੀਆਂ ਲੋਕਾਂ ਨੂੰ ਵੇਚੀਆਂ ਜਾ ਰਹੀਆਂ ਨੇ। ਇੱਕ ਵਾਰੀ ਮੈਂ ਫੇਰ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਪਿੰਡ ਨੇ ਉਹਦੇ ਵਿੱਚ ਪਹਾੜੀ ਖੇਤਰ ਦੇ ਜ਼ਿਆਦਾਤਰ ਪਿੰਡ ਨੇ, ਜਿਵੇਂ ਤਾਰਾਪੁਰ, ਵੂਰਾਣਾ, ਗੋਚਰ, ਮਾਜਰਾ, ਸੁਲਤਾਨਪੁਰ, ਪੱਲਣਪੁਰ, ਦੁੱਲਵਾਂ, ਸਿਸਵਾਂ, ਛੋਟੀ ਬੜੀ ਨੱਗਲ, ਪੜੌਲ, ਮਾਜਰੀਆਂ, ਸਿਉਂਖ, ਪੜਸ਼, ਨਾਡਾ, ਕਰੌਰਾ, ਮਿਰਜ਼ਾਪੁਰ, ਸੈਣੀ ਮਾਜਰਾ, ਮੁੱਲਾਂ ਗਰੀਬਦਾਸ, ਭੜੌਂਜੀਆਂ, ਠਸਕਾ, ਹੁਸ਼ਿਆਰਪੁਰ, ਭੁਖੜੀ ਅਤੇ ਮਲਕਪੁਰ। ਇਹ ਜਿਹੜੇ ਪਿੰਡ ਨੇ, ਮਲਕਪੁਰ ਦੇ ਰਕਬੇ ਦੀ PLPA 1900 ਦੀ ਧਾਰਾ 4 ਅਤੇ 5 ਅਧੀਨ ਬੰਦ ਨੇ, ਜਦੋਂ ਕਿ PLPA 1900 ਦੀ ਧਾਰਾ 4 ਅਤੇ 5 ਅਧੀਨ ਬੰਦ ਕੀਤੀਆਂ ਗਈਆਂ ਅਜਿਹੀਆਂ ਜ਼ਮੀਨਾਂ ਵਿੱਚ ਕਿਸੇ ਵੀ ਗਤੀਵਿਧੀ ਦੀ ਆਗਿਆ ਨਹੀਂ ਹੈ ਅਤੇ ਇਸ ਤਰ੍ਹਾਂ ਜੋ ਵੀ ਕਰੇਗਾ, ਉਕਤ ਉਪਬੰਧਾਂ ਦੀ ਉਲੰਘਣਾ ਕਰਦਾ ਹੈ, ਤਾਂ ਉਸ ਵਿਰੁੱਧ ਭਾਰਤੀ ਜੰਗਲਾਤ ਐਕਟ 1927, ਵਣ ਸੁਰੱਖਿਆ ਐਕਟ 1980, ਜੰਗਲੀ ਜੀਵ ਸੁਰੱਖਿਆ ਐਕਟ 1972 ਅਤੇ 12/12/1996 ਨੂੰ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਹੁਕਮਾਂ ਦੀ ਅਪਰਾਧਿਕ ਉਲੰਘਣਾ ਸਮੇਤ ਸੰਬੰਧਿਤ ਕਾਨੂੰਨਾਂ ਅਤੇ ਨਿਯਮ ਤਹਿਤ ਮੁਕੱਦਮਾ ਚਲਾਇਆ ਜਾਵੇਗਾ। ਮਤਲਬ ਕਹਿਣ ਦਾ ਸਿੱਧਾ ਸਿੱਧਾ ਭਾਵ ਹੈ ਵੀ ਜੰਗਲਾਤ ਵਿਭਾਗ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਮੈਂ ਤੁਹਾਨੂੰ ਪਿੰਡ ਦੱਸੇ ਨੇ, ਇੱਥੇ ਜੰਗਲਾਤ ਵਿਭਾਗ ਵੱਲੋਂ ਪਾਬੰਦੀ ਲਾਈ ਗਈ ਹੈ, ਦਫਾ 4-5 ਲੱਗੀ ਹੋਈ ਹੈ। ਪਰ ਮਿੱਤਰੋ, ਉਹੀ ਹੈ ਵੀ ਠੱਗ ਜਦੋਂ ਡੀਲਰ ਨੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ, ਖਾਸ ਕਰਕੇ ਨਿਊ ਚੰਡੀਗੜ੍ਹ ਦੇ ਏਰੀਏ ਦੇ ਨੇੜੇ ਨੇੜੇ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਤੁਸੀਂ ਵੀ ਜ਼ਰੂਰ ਬਚਣਾ। ਅੱਜ ਦੀ ਗੁਸਤਾਖੀ ਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜੰਗਲਾਤ ਮਹਿਕਮੇ ਦੇ ਵੱਲੋਂ ਇੱਥੇ ਪਾਬੰਦੀ ਲੱਗੀ ਹੋਈ ਹੈ, ਖਾਸ ਕਰਕੇ ਜਿਹੜੇ ਜੰਗਲ ਦੇ ਨੇੜੇ ਨੇੜੇ ਪਿੰਡ ਵਸਦੇ ਨੇ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨੇੜੇ ਪਿੰਡ ਵਸਦੇ ਨੇ, ਉੱਥੇ ਜੰਗਲਾਤ ਵਿਭਾਗ ਵੱਲੋਂ ਨੋਟਿਸ ਜਾਰੀ ਕਰਕੇ ਦਫਾ 4-5 ਦੇ ਵਿੱਚ ਜਿਹੜੇ ਪਿੰਡ ਨੇ ਉੱਥੇ ਜਿਹੜੀਆਂ ਜ਼ਮੀਨਾਂ ਤੇ ਪਾਬੰਦੀ ਲਗਾਈ ਗਈ ਹੈ। ਪਰ ਖੁੰਬਾਂ ਵਾਂਗ ਇਲਾਕੇ 'ਚ ਦੇਖ ਸਕਦੇ ਹੋ ਕਿ ਪ੍ਰਾਪਰਟੀ ਡੀਲਰਾਂ ਦੇ ਦਫ਼ਤਰ ਨੇ, ਸਾਰੇ ਨਹੀਂ ਤਾਂ ਬਹੁਤ ਠੱਗ ਪ੍ਰਾਪਰਟੀ ਡੀਲਰ ਬੈਠੇ ਨੇ ਜੋ ਦਿਨੋਂ ਦਿਨ ਅਮੀਰ ਬਣਨਾ ਚਾਹੁੰਦੇ ਨੇ, ਪਰ ਉਹ ਲੋਕਾਂ ਨੂੰ ਧੋਖਾ ਦੇ ਕੇ ਆਪਣੀਆਂ ਜੇਬਾਂ ਭਰ ਰਹੇ ਨੇ। ਜ਼ਰੂਰ ਧਿਆਨ ਦੇਣਾ। ਅੱਜ ਦੀ ਗੁਸਤਾਖੀ ਦੇ ਵਿੱਚ ਇਹ ਬਹੁਤ ਜ਼ਰੂਰੀ ਸੀ ਇਹ ਸੂਚਨਾ ਦੇਣੀ ਕਿ ਧੋਖੇ ਤੋਂ ਬਚੋ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਵਰਤਾਰਾ ਜਾਰੀ ਹੈ। ਤੇ ਜੇਕਰ ਇਹ ਪ੍ਰੋਗਰਾਮ ਚੰਗਾ ਲੱਗਿਆ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਗੁਸਤਾਖੀ ਮਾਫ।